ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਜਿਹੜਾ ਆਪਾਂ ਆਉਣ ਵਾਲੇ ਸੀਜ਼ਨ ਦੇ ਵਿੱਚ ਕੱਦੂ ਵਾਲਾ ਝੋਨਾ ਲਾਉਣਾ ਹੈ, ਉਹਦੇ ਬਾਰੇ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਫੋਨ ਆਏ ਆ ਵੀ ਸਾਡੇ ਝੋਨੇ ਦੇ ਵਿੱਚ ਬੇਤਹਾਸ਼ਾ ਬੇਸ਼ੁਮਾਰ ਗੰਦ ਉੱਗ ਆਉਂਦੇ ਆ, ਉਹਨਾਂ ਦੇ ਰੋਕਥਾਮ ਲਈ ਕੋਈ ਵਧੀਆ ਸੋਲੂਸ਼ਨ ਸਾਡੇ ਸਾਹਮਣੇ ਲੈ ਕੇ ਆਓ, ਸਾਨੂੰ ਦੱਸੋ ਵੀ ਕੀ ਕਰੀਏ। ਸੋ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਝੋਨਾ ਲਾਉਣੇ ਆ, ਪਹਿਲੇ ਵੀਹ ਪੱਚੀ ਦਿਨ ਖੇਤ ਦੇ ਵਿੱਚ ਪਾਣੀ ਰੁਕਣਾ, ਪਾਣੀ ਦਾ ਠਹਿਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸਭ ਤੋਂ ਵੱਡਾ, ਜਿਹੜੇ ਖੇਤਾਂ ਦੇ ਵਿੱਚ ਪਾਣੀ ਘੱਟ ਰੁਕਦਾ ਹੈ, ਉੱਥੇ ਗੰਦ ਥੋੜ੍ਹੇ ਜਾਂ ਬਹੁਤੇ ਘੱਟ ਮਾਤਰਾ ਜਾਂ ਜ਼ਿਆਦਾ ਮਾਤਰਾ 'ਚ ਜੰਮਣੇ ਹੁੰਦੇ ਆ। ਦੂਸਰੀ ਗੱਲ ਵੀ ਤੁਸੀਂ ਜਦੋਂ ਖੇਤ ਦੇ ਵਿੱਚ ਖਰਪਤਵਾਰ ਨਾਸ਼ਕ ਪਾਉਣਾ ਹੈ, ਦਵਾਈ ਪਾਉਣੀ ਹੈ ਜਿਹਦੇ ਨਾਲ ਤੁਹਾਡੇ ਖੇਤ ਦੇ ਵਿੱਚ ਗੰਦ ਨਾ ਉੱਗਣ, ਉਹ ਕਿਹੜੀ ਪਾਉਂਦੇ ਜੀ? ਉਹ ਆਮ ਚੱਲਣ ਦੇ ਵਿੱਚ ਬੂਟਾ ਕਲੋਰ, ਜਿਹਨੂੰ ਆਪਾਂ ਮਚੈਟੀ ਕਹਿ ਦਿੰਦੇ ਆ, ਬੂਟਾ ਕਲੋਰ ਜਿਹਨੂੰ ਆਪਾਂ ਫਾਸਟ ਮਿਕਸ ਕਹਿ ਦਿੰਦੇ ਆ, ਇੱਕ ਈਸੀ ਆ ਤੇ ਇੱਕ ਈ ਡਬਲਿਊ ਆ, ਇੱਕ ਵਾਟਰ ਬੇਸ ਆ, ਇੱਕ ਇਮਲਸੀਫਾਈਡ ਪੈਟਰੋਲੀਅਮ ਬੇਸ ਹੈ। ਇਹ ਟੈਕਨੀਕਲ ਪੁਰਾਣੇ ਹੋ ਗਏ। ਜਦ ਤੱਕ ਸਾਡੇ ਕੋਲ ਇਹਨਾਂ ਤੋਂ ਸਿਵਾਏ ਕੋਈ ਹੋਰ ਵਧੀਆ ਹੱਲ ਨਹੀਂ ਸੀ ਹੈਗਾ, ਇਹ ਚੰਗੇ ਸੀ। ਆਪਾਂ ਇਹਨਾਂ ਨੂੰ ਪਾਉਣੇ ਸਾਂ, ਪਾਣੀ ਖਿਲਾਰਦੇ ਹਾਂ ਤੇ ਗੰਦ ਨਹੀਂ ਸੀ ਹੁੰਦੇ ਜਾਂ ਘੱਟ ਹੁੰਦੇ ਸੀ। ਪਰ ਕੁਛ ਸਮੇਂ ਦੇ ਨਾਲ ਜਦੋਂ ਬਾਰਿਸ਼ਾਂ ਦੇ ਵਿੱਚ ਵਹਾਅ ਚੱਲਦੇ ਹੈ, ਨਹਿਰੀ ਪਾਣੀ ਆਉਂਦਾ ਹੈ, ਕੁਛ ਨਾ ਕੁਛ ਨਵੇਂ ਤੋਂ ਨਵਾਂ ਵੀਡਸ, ਕੱਖ ਖੇਤਾਂ ਦੇ ਵਿੱਚ ਜੰਮਣੇ ਸ਼ੁਰੂ ਹੋ ਜਾਂਦੇ ਆ। ਅੱਜ ਆਪਾਂ ਮੇਜਰ ਗੱਲ ਕਰਾਂਗੇ ਪਟੀਲਾ ਕਲੋਰ ਪੰਜਾਹ ਪਰਸੈਂਟ ਈਸੀ ਫਾਰਮੂਲੇਸ਼ਨ ਦੇ ਵਿੱਚ ਟੈਕਨੀਕਲ ਆਉਂਦਾ, ਜਿਹਨੂੰ ਆਪਾਂ ਰਿਫਟ ਵੀ ਕਹਿ ਦਿੰਦੇ ਆ, ਟਾਟਾ ਪ੍ਰੀਤ ਵੀ ਕਹਿ ਦਿੰਦੇ ਆ, ਉੱਤਮ ਦਾ ਪਟੀਲਾ ਵੀਰ ਵੀ ਕਹਿ ਦਿੰਦੇ ਆ। ਤੇ ਤਕਰੀਬਨ ਇੰਡੀਅਨ ਮਾਰਕੀਟ ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਪੈਸਟੀਸਾਈਡ ਦਾ ਕੰਮ ਕਰਦੀਆਂ, ਉਹਨਾਂ ਸਾਰੀਆਂ ਹੀ ਕੰਪਨੀਆਂ ਦੇ ਕੋਲ ਇਹ ਟੈਕਨੀਕਲ ਹੈਗਾ। ਬੜਾ ਵਧੀਆ ਟੈਕਨੀਕਲ ਹੈ ਕਿਸਾਨ ਦੋਸਤੋ। ਸ਼ੁਰੂਆਤੀ ਦੌਰ ਦੇ ਵਿੱਚ ਇਹਨੂੰ ਆਪਾਂ ਪੰਜ ਸੌ ਤੋਂ ਛੇ ਸੌ ਐਮ ਐਲ ਕਿੱਲੇ ਦੇ ਵਿੱਚ ਪਾਉਣਾ ਸ਼ੁਰੂ ਕੀਤਾ ਸੀ, ਪਰ ਇਹਦੀ ਡੋਜ਼ ਹੁਣ ਜ਼ਿਆਦਾਤਰ ਏਰੀਏ ਦੇ ਵਿੱਚ ਜਿਹੜੀ ਹੈ ਸਾਢੇ ਸੱਤ ਅੱਠ ਸੌ ਐਮ ਐਲ ਪ੍ਰਤੀ ਏਕੜ ਹੋ ਗਈ ਹੈ। ਇਹਦੇ ਪਾਉਣ ਦਾ ਤਰੀਕਾ ਕੀ ਹੈ? ਜਦੋਂ ਆਪਾਂ ਝੋਨਾ ਲਾ ਲੈਂਦੇ ਆ, ਝੋਨਾ ਲੱਗੇ ਨੂੰ ਤਿੰਨ ਕੁ ਦਿਨ ਹੋ ਜਾਂਦੇ ਆ, ਝੋਨੇ ਦੇ ਬੂਟੇ ਹਲਕੇ ਸਿੱਧੇ ਹੋ ਜਾਂਦੇ ਆ, ਤੁਸੀਂ ਉਦੋਂ ਇਸ ਦਵਾਈ ਨੂੰ ਟਾਟਾ ਪ੍ਰੀਤ ਲੈ ਲਓ ਜਾਂ ਪਟੀਲਾ ਵੀਰ ਲੈ ਲਓ ਜਾਂ ਤੁਸੀਂ ਰਿਫਟ ਲੈ ਲਓ, ਆਪਣੇ ਖੇਤ ਦੇ ਬੰਨੇ ਲੈ ਕੇ ਜਾਓ। ਜਿਹੜੇ ਤੇ ਨਾਰਮਲ ਸਥਿਤੀ ਵਾਲੇ ਖੇਤ ਹੈ, ਉਹਨਾਂ ਦੇ ਵਿੱਚ ਤੁਸੀਂ ਛੇ ਸੌ ਤੋਂ ਸੱਤ ਸੌ ਐਮ ਐਲ ਦਵਾਈ ਪਾ ਸਕਦੇ ਜੀ। ਜਿੱਥੇ ਤੁਹਾਡੇ ਬਹੁਤ ਜ਼ਿਆਦਾ ਗੰਦ ਹੁੰਦੇ ਆ ਜਾਂ ਨਹਿਰ ਨੇੜੇ ਆ, ਜਿਹਦੇ ਵਿੱਚ ਕੰਮੀ ਪੱਤ ਬੂਈ, ਜਿਹਨੂੰ ਆਪਾਂ ਘੂਈ, ਪਿਆਜ਼ੀ ਬੂਟੀ, ਬੜੇ ਬੜੇ ਨਾਵਾਂ ਤੇ ਇਹ ਪੰਜਾਬ ਦੇ ਵਿੱਚ ਜਾਂ ਯੂਪੀ ਦੇ ਵਿੱਚ ਇਹ ਚੀਜ਼ ਜਾਣੀ ਜਾਂਦੀ ਹੈ ਤੇ ਜ਼ਿਮੀਂਦਾਰ ਨੂੰ ਬਹੁਤ ਪਰੇਸ਼ਾਨ ਕਰਦੀ ਹੈ। ਜਿਹੜੇ ਖੇਤ 'ਚ ਹੋ ਜਾਂਦੀ ਹੈ, ਉਸ ਖੇਤ ਦੇ ਵਿੱਚ ਝੋਨੇ ਦਾ ਝਾੜ ਨਹੀਂ ਬਣਦਾ। ਸੋ ਐਸ ਟੈਕਨੀਕਲ ਨੂੰ ਥੋੜ੍ਹਾ ਜਿਹਾ ਓਵਰਡੋਜ਼ ਪਾਉਣਾ ਪਊਗਾ। ਵੈਸੇ ਤੇ ਕੋਈ ਵੀ ਜਿਹੜਾ ਕੱਖ ਮਾਰਨ ਵਾਲੀ ਦਵਾਈ ਹੈ, ਉਹਨੂੰ ਓਵਰਡੋਜ਼ ਨਹੀਂ ਪਾਉਣਾ ਚਾਹੀਦਾ, ਪਰ ਫਿਰ ਵੀ ਇਹ ਵੈਜੀਟੇਬਲ ਆਇਲ ਬੇਸਡ ਦਵਾਈ ਹੈ, ਦੂਸਰੇ ਟੈਕਨੀਕਲਾਂ ਨਾਲੋਂ ਬਹੁਤ ਸੇਫ ਆ, ਮਤਲਬ ਖੇਤ ਦਾ, ਮਿੱਟੀ ਦਾ ਕੋਈ ਬਹੁਤਾ ਵੱਡਾ ਨੁਕਸਾਨ ਇਹ ਨਹੀਂ ਕਰਦੀ। ਇਹਨੂੰ ਆਪਾਂ ਘੱਟ ਤੋਂ ਘੱਟ ਇੱਕ ਲੀਟਰ ਪਟੀਲਾ ਕਲੋਰ, ਟਾਟਾ ਪ੍ਰੀਤ ਹੋ ਗਈ ਜਾਂ ਪਟੀਲਾ ਵੀਰ ਹੋ ਗਈ ਜਾਂ ਰਿਫਟ ਹੋ ਗਈ, ਲੈ ਕੇ ਇਹਨੂੰ ਵੀਹ ਤੋਂ ਪੱਚੀ ਕਿਲੋ ਰੇਤ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਮਸ ਲੈਣਾ, ਰਲਾ ਲੈਣਾ। ਇਹਦੇ ਨਾਲ ਇੱਕ ਐਲਮਿਕਸ ਨਾਂ ਦੀ ਦਵਾਈ ਆਉਂਦੀ ਆ, ਜਿਹਦੇ ਵਿੱਚ ਵਰਾਈਜ਼ਰ ਦੇ ਨਾਂ ਤੇ ਤੁਹਾਨੂੰ ਓਡਾਮਾ ਦੀ ਮਿਲ ਜੇਗੀ, ਮੋਜ਼ੋ ਦੇ ਨਾਂ ਤੇ ਤੁਹਾਨੂੰ ਚੰਬਲ ਫਰਟੀਲਾਈਜ਼ਰ ਦੀ ਮਿਲ ਜੇਗੀ, ਜਾਂ ਜਿਹੜੇ ਦੁਕਾਨਦਾਰ ਨਾਲ ਤੁਸੀਂ ਜੁੜੇ ਜੇ ਉਸ ਦੁਕਾਨਦਾਰ ਦੇ ਕੋਲ ਉਹ ਕਿਹੜੀ ਕੰਪਨੀ ਦੀ ਆ, ਲਿਓ ਚੰਗੀ ਕੰਪਨੀ ਦੀ। ਵੇਖੋ, ਮਾਰਕੀਟ ਦੇ ਵਿੱਚ A grade, B grade, C grade ਤੇ ਸੀ ਗ੍ਰੇਡ ਤੋਂ ਵੀ ਥੱਲੇ ਵਾਲੀਆਂ ਕੰਪਨੀਆਂ ਬਹੁਤ ਤੁਰੀਆਂ ਫਿਰਦੀਆਂ। ਜਿਹੜੇ ਵੀ ਦੁਕਾਨਦਾਰ ਨਾਲ ਜੁੜੇ ਜੇ, ਉਸ ਦੁਕਾਨਦਾਰ ਕੋਲੋਂ ਚੰਗੀ ਇੰਡੀਅਨ ਬੇਸ ਜਾਂ ਮਲਟੀਨੈਸ਼ਨਲ, ਤੁਹਾਨੂੰ ਜੇ ਬਹੁਤ ਜ਼ਿਆਦਾ ਪੈਸੇ ਖਰਚਣੇ ਆ ਆਪਣੇ ਹਿਰਦੇ ਦੀ ਸੰਤੁਸ਼ਟੀ ਲਈ ਮਲਟੀਨੈਸ਼ਨਲ ਵੀ ਲੈ ਸਕਦੇ ਜੇ, ਨਹੀਂ ਤੇ ਟਾਟਾ ਰੈਲੀਜ਼ ਦਾ, ਚੰਬਲ ਦਾ, ਧਾਨੁਕਾ ਦਾ, ਯੂਪੀਐਲ ਦਾ, ਸਵਾਲ ਦਾ, ਇਚੀਬਾਨ ਦਾ, ਇਹਨਾਂ ਕੰਪਨੀਆਂ ਦਾ, ਸੋਮਿਲ ਕੈਮੀਕਲ ਦਾ ਰੇਟ ਚੰਗੇ ਹੈ। ਬਹੁਤ ਮਹਿੰਗੀ ਵੀ ਆਪਾਂ ਨੂੰ ਦਵਾਈ ਲੈਣ ਦੀ ਲੋੜ ਨਹੀਂ। ਪ੍ਰੀਫਟ ਦੇ ਵਿੱਚ ਤੇ ਟਾਟਾ ਪ੍ਰੀਤ ਦੇ ਵਿੱਚ ਚਾਰ ਸੌ ਰੁਪਈਆ ਪੀਪੀ ਦਾ ਫਰਕ ਆ ਜੇ, ਤਿੰਨ ਸੌ ਰੁਪਈਆ ਪੀਪੀ ਦਾ ਹੀ ਫਰਕ ਆ ਜੇ, ਤੇ ਆਪਾਂ ਮਹਿੰਗੀ ਲਈਏ, ਉਹ ਵੀ ਮੈਂ ਕੋਈ ਸਿਆਣਪ ਨਹੀਂ ਸਮਝਦਾ। ਤੁਸੀਂ ਪਟੀਲਾ ਕਲੋਰ ਪੰਜ ਲੀਟਰ ਦੀ ਪੀਪੀ ਜਾਂ ਇੱਕ ਲੀਟਰ ਦੀ ਪੀਪੀ, ਜਿਹੜੀ ਵੀ ਤੁਹਾਡੀ ਤਿੰਨ ਕਿੱਲੇ, ਪੰਜ ਕਿੱਲੇ, ਤੀਹ ਕਿੱਲੇ, ਪੰਜਾਹ ਕਿੱਲੇ ਵਾਹੀ ਦੇ ਹਿਸਾਬ ਨਾਲ ਲੈ ਕੇ ਜੇ ਤੁਸੀਂ ਆਪਣੇ ਖੇਤ ਦੇ ਬੰਨੇ ਜਾਂਦੇ ਜੇ, ਵੀਹ ਕਿਲੋ ਤੋਂ ਪੱਚੀ ਕਿਲੋ ਰੇਤ ਲੈ ਲੈਣੀ ਹੈ, ਠੀਕ ਹੈ ਜੀ। ਉਸ ਰੇਤ ਦੇ ਵਿੱਚ ਇੱਕ ਲੀਟਰ ਪਟੀਲਾ ਕਲੋਰ ਤਿੰਨ ਚਾਰ ਲੀਟਰ ਪਾਣੀ ਦੇ ਵਿੱਚ ਘੋਲ ਕੇ ਰੇਤ ਦੇ ਵਿੱਚ ਮਲ ਦੇਣੀ ਹੈ। ਨਾਲ ਹੀ ਵੱਖਰਾ ਥੋੜਾ ਲੀਟਰ ਦੇ ਵਿੱਚ ਘੋਲ ਕੇ ਮੋਜ਼ੋ ਜਾਂ ਵਰਾਈਜ਼ਰ ਜਾਂ ਐਲਮਿਕਸ ਇੱਕ ਤੋਂ ਸਵਾ ਪੁੜੀ ਉਹ ਘੋਲ ਕੇ ਰੇਤ ਦੇ ਵਿੱਚ ਮਲ ਲੈਣੀ ਹੈ। ਉਹਦੇ ਵਿੱਚ ਹੈ ਕਣ ਕਣ ਤੇ ਉਹਨੂੰ ਮਲ ਕੇ ਤੇ ਛਾਵੇਂ ਭੁਰਭੁਰਾ ਕਰ ਲੈਣਾ, ਛਾਵੇਂ ਭੁਰਭੁਰਾ ਕਰ ਲੈਣਾ। ਭੁਰਭੁਰਾ ਕਰਕੇ ਤੁਸੀਂ ਆਪਣੇ ਖੇਤ ਦੇ ਵਿੱਚ ਬਿਨਾਂ ਫਾਟ ਛੱਟਾ ਦੇਣਾ। ਵੀਰਿਓ, ਮੈਂ ਦਾਅਵਾ ਕਰਦਾ ਇਸ ਗੱਲ ਦਾ ਵੀ ਜੇ ਪਿਛਲੇ ਸਾਲ ਤੁਹਾਡੇ ਉਸ ਖੇਤ ਦੇ ਵਿੱਚ ਸੌ ਪੈਸੇ ਗੰਦ ਸੀ, ਤੁਹਾਨੂੰ ਨੱਬੇ ਤੋਂ ਪਚਾਨਵੇਂ ਪਰਸੈਂਟ ਇਸ ਸਾਲ ਹੀ ਤਕਰੀਬਨ ਸਾਰੀਆਂ ਹੀ ਗੰਦਾਂ ਤੋਂ ਰਿਲੀਫ ਮਿਲ ਜੂਗੀ। ਨਾ ਤੁਹਾਡੇ ਖੇਤ ਦੇ ਵਿੱਚ ਕੋਈ ਚੌੜੇ ਪੱਤੇ ਵਾਲਾ ਗੰਦ ਹੋਣਾ, ਨਾ ਕੋਈ ਬਰੀਕ ਪੱਤੇ ਵਾਲਾ ਗੰਦ ਹੋਣਾ। ਹਾਂ, ਮੂੰਹੇ ਦੇ ਨਾਲ ਜਿੱਥੋਂ ਤੁਸੀਂ ਪਾਣੀ ਆਪਣੇ ਖੇਤ ਨੂੰ ਲਾ ਰਹੇ ਜੇ, ਉੱਥੇ ਕੋਈ ਤਿੰਨ ਤਿੰਨ ਚਾਰ ਚਾਰ ਕਰਮ ਦੇ ਨੇੜੇ ਜਦੋਂ ਪਾਣੀ ਦਾ ਫਲੋ ਵੱਜਦਾ ਹੈ ਤੇ ਉਹ ਜਿਹੜੀ ਦਵਾਈ ਆਪਾਂ ਰੇਤ ਦੇ ਨਾਲ ਪਾਈ ਆ, ਉਹਨੇ ਘੁਲ ਕੇ ਅੱਗੇ ਚੱਲ ਜਾਣਾ। ਉਹਦੇ ਲਾਗੇ ਬੰਨੇ ਤੁਹਾਨੂੰ ਕੁਝ ਧੂੜੀਆਂ ਦੇ ਵਿੱਚ ਗੰਦ ਵੇਖਿਆ ਹੋ ਸਕਦਾ। ਉਹਦਾ ਵੀ ਇੱਕ ਤਰੀਕਾ ਹੈ, ਇੱਕ ਵਾਰ ਦਵਾਈ ਤੁਸੀਂ ਰੂਟੀਨ 'ਚ ਪਾਈ ਹੈ, ਅੱਠਵੇਂ ਦਸਵੇਂ ਦਿਨ ਤਿੰਨ ਕੁ ਦਿਨ ਦਾ ਪਾਣੀ ਖੇਤ ਦੇ ਵਿੱਚ ਜਾਂ ਚਾਰ ਦਿਨ ਦਾ ਸਟੇਬਿਲਿਟੀ ਆ ਜੋ ਤੁਹਾਡੇ ਖੇਤ ਦੀ ਕਹਿੰਦੇ ਰੱਖ ਸਕਦਾ ਪਾਣੀ, ਪਾਣੀ ਲਾ ਕੇ ਉਸ ਮੂੰਹੇ ਦੇ ਲਾਗੇ ਤਿੰਨ ਚਾਰ ਮਰਲੇ ਦੇ ਵਿੱਚ ਤੁਸੀਂ ਦੋਹਰੇ ਦਵਾਈ ਵੀ ਪਾ ਸਕਦੇ ਜੀ। ਸੋ ਬੂਟਾ ਕਲੋਰ ਉਹਨਾਂ ਖੇਤਾਂ ਲਈ ਬਹੁਤ ਚੰਗਾ ਵਾ ਜਿੱਥੇ ਗੰਦ ਨਹੀਂ ਹੁੰਦੇ। ਤੁਸੀਂ ਅੱਧਾ ਲੀਟਰ ਪਾ ਲਓ, ਤੁਸੀਂ ਸੱਤ ਸੌ ਐਮ ਐਲ ਪਾ ਲਓ, ਰਿਕਮੈਂਡਡ ਡੋਜ਼ ਇੱਕ ਲੀਟਰ ਪਾ ਲਓ। ਕਈ ਕਹਿੰਦੇ ਸਾਡੇ ਤੋਂ ਹੁੰਦਾ ਨਹੀਂ, ਵੈਸੇ ਹੀ ਪਾਉਂਦੇ ਆ। ਜੇ ਨਹੀਂ ਹੁੰਦਾ ਬਿਲਕੁਲ ਨਾ ਵੀ ਪਾਇਆ ਕਰੋ, ਕਿਉਂਕਿ ਉੱਗੇ ਗੰਦ ਵੀ ਮਾਰਨ ਵਾਲੀਆਂ ਮਾਰਕੀਟ ਦੇ ਵਿੱਚ ਬੜੀਆਂ ਬੜੀਆਂ ਵਧੀਆ ਦਵਾਈਆਂ ਆ ਗਈਆਂ। ਡਰਨ ਦੀ ਕੋਈ ਲੋੜ ਨਹੀਂ, ਗੰਦ ਸਾਰੇ ਝੋਨੇ ਦੇ ਵਿੱਚ ਮਰ ਜਾਂਦੇ ਆ। ਇਹ ਤੇ ਅਸੀਂ ਵੀ ਪ੍ਰੀ ਐਮਰਜੈਂਸੀ ਵੀ ਆਪਾਂ ਇਹ ਗੰਦ ਉੱਗਣ ਹੀ ਦੇਣੇ। ਜਿਹੜਾ ਇਹ ਪਟੀਲਾ ਕਲੋਰ ਟੈਕਨੀਕਲ ਆ ਨਾ, ਜਦੋਂ ਸੀਡ ਉਂਗਰਨ ਲੱਗਦਾ ਹੈ, ਜਦੋਂ ਸੀਡ ਉਂਗਰਨ ਲੱਗਦਾ ਹੈ ਤੇ ਉਸ ਵੇਲੇ ਜਿਹੜੀਆਂ ਇਹਦੀਆਂ ਕੋਸ਼ਿਕਾਵਾਂ ਹੁੰਦੀਆਂ ਵਾ, ਇਹ ਤਿੰਨ ਤਰ੍ਹਾਂ ਦਾ ਕੰਮ ਕਰਦੀਆਂ, ਹਾਈਪੋਕੋਟਾਈਲ, ਮੈਜ਼ੋਕੋਟਾਈਲ ਤੇ ਕੋਲੀਓਕੋਟਾਈਲ। ਸ਼ੁਰੂਆਤੀ ਦੌਰ ਦੇ ਵਿੱਚ ਹੀ ਜਦੋਂ ਇਹ ਸੀਡ ਅੰਕੁਰਨ ਸ਼ੁਰੂ ਕਰਨ ਲੱਗਦਾ ਤੇ ਦਵਾਈ ਨੂੰ ਚੂਸ ਲੈਂਦੀਆਂ, ਉਹਦੀਆਂ ਕੋਸ਼ਿਕਾਵਾਂ ਵਿਭਾਜਿਤ ਹੋ ਜਾਂਦੀਆਂ, ਵੰਡੀਆਂ ਜਾਂਦੀਆਂ, ਇਹ ਸੀਡ ਦੀ ਗਰੋਥ ਰੁਕ ਜਾਂਦੀ ਹੈ ਤੇ ਐਂਡ ਇਹ ਜੰਮਦਾ ਹੀ ਨਹੀਂ ਹੈ ਤੇ ਜੰਮਣ ਦੇ ਵੇਲੇ ਹੀ ਮਰ ਜਾਂਦਾ ਹੈ। ਸੋ ਇਹ ਦਵਾਈ ਨੁਕਸਾਨ ਵੀ ਕੋਈ ਨਹੀਂ ਕਰਦੀ। ਫਿਰ ਵੀ ਕਿਸਾਨ ਭਰਾਓ, ਝੋਨੇ ਦੇ ਗੰਦ ਨਾਲ ਸੰਬੰਧਿਤ ਝੋਨੇ ਦੇ ਗੰਦ ਨਾਲ ਸੰਬੰਧਿਤ ਉੱਗਣ ਵੇਲੇ ਜਾਂ ਉੱਗਣ ਤੋਂ ਬਾਅਦ ਚ ਵੀ ਉੱਗ ਆਇਆ ਤੇ ਕਿਹੜਾ ਕਿਹੜਾ ਗੰਦ ਆ, ਤੁਹਾਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆਉਂਦੀ ਆ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਸੰਪਰਕ ਕਰਕੇ ਮੇਰੇ ਕੋਲ ਯੋਗ ਸਲਾਹ ਲੈ ਸਕਦੇ ਜੇ। ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੈਨੂੰ ਬੁੱਧ ਦਿੱਤੀ ਹੈ, ਉਹਦੇ ਅਨੁਸਾਰ ਤੁਹਾਡੇ ਮਸਲੇ ਦਾ ਹੱਲ ਕਰਨ ਦੀ ਮੈਂ ਕੋਸ਼ਿਸ਼ ਕਰਾਂਗਾ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Bal Kheti Chhajjalwaddi ਨਾਂ ਦਾ ਚੈਨਲ ਸ਼ੁਰੂ ਕੀਤਾ। ਤੁਸੀਂ ਉਹਨੂੰ ਸਬਸਕ੍ਰਾਈਬ ਕਰੋ, ਅੱਗੇ ਆਪਣੇ ਭੈਣ ਭਰਾਵਾਂ ਨੂੰ ਭੇਜੋ ਜੋ ਖੇਤੀ ਸੰਬੰਧੀ ਨੌਲੇਜ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚ ਸਕਣ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।